ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੌਣ ਹੈ ਉਹਨਾਂ ਇੱਕੀ ਵਿਅਕਤੀਆਂ ਦੀ ਮੌਤ ਦਾ ਜ਼ਿੰਮੇਵਾਰ, ਜਿਨ੍ਹਾਂ ਨੇ ਪਰਸੋਂ ਮੌਤ ਦਾ ਜਾਮ ਪੀਤਾ ਅਤੇ ਕੱਲ੍ਹ ਉਹ ਤੜਫ ਤੜਫ ਕੇ ਮਰ ਗਏ? ਅੰਮ੍ਰਿਤਸਰ ਦੇ ਵੱਖ-ਵੱਖ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ, ਲੇਕਿਨ ਜਾਮ ਦੇ ਵਿੱਚ ਸੀ ਜ਼ਹਿਰ। ਉਸ ਜ਼ਹਿਰੀਲੀ ਸ਼ਰਾਬ ਨੇ ਜ਼ਿੰਦਗੀ ਨੂੰ ਖਤਮ ਕਰ ਦਿੱਤਾ। ਹਲਕਾ ਮਜੀਠਾ ਦੇ ਵਿੱਚ ਪੂਰੀ ਤਰ੍ਹਾਂ ਖੌਫ, ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਸਨਸਨੀ ਫੈਲ ਗਈ ਹੈ। ਹਰ ਦੇ ਮੂੰਹ ਦੇ ਹਰ ਇੱਕ ਦੇ ਮੂੰਹ ਦੇ ਵਿੱਚੋਂ ਨਿਕਲ ਰਿਹਾ ਹੈ, ਕੌਣ ਹੈ ਇਹਨਾਂ ਨੂੰ ਮੌਤ ਦਾ ਜਾਮ ਪਿਆਉਣ ਵਾਲਾ? ਕੌਣ ਹੈ ਉਹ ਅਪਰਾਧੀ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ? ਇਸ ਨੂੰ ਲੈ ਕੇ ਨਵੇਂ ਖੁਲਾਸੇ ਹੋ ਰਹੇ ਨੇ। ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦਾ ਕਰੀਬੀ ਹੈ ਠੇਕੇਦਾਰ। ਕਾਂਗਰਸ ਦੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਯਾਨੀ ਕਿ ਸਾਂਸਦ ਐਮਪੀ ਗੁਰਜੀਤ ਸਿੰਘ ਔਜਲਾ ਨੇ ਕੱਲ੍ਹ ਇੱਕ ਚੈਨਲ ਤੇ ਇੰਟਰਵਿਊ ਦਿੱਤੀ। ਇੰਟਰਵਿਊ ਦੇ ਵਿੱਚ ਕਿਹਾ ਕਿ ਠੇਕੇਦਾਰਾਂ ਨੂੰ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਆਗੂ ਗੱਡੀਆਂ ਦੇ ਵਿੱਚ ਬਿਠਾਉਂਦੇ ਨੇ, ਇਹ ਕਿਵੇਂ ਕਾਰਵਾਈ ਕਰਨਗੇ? ਕੀ ਇਹਨਾਂ ਇੱਕੀ ਮੌਤਾਂ ਦਾ ਇਨਸਾਫ ਉਹਨਾਂ ਦੇ ਪਰਿਵਾਰ ਨੂੰ ਮਿਲੇਗਾ? ਕਦੋਂ ਮਿਲੇਗਾ? ਇਸ ਬਾਰੇ ਹਾਲੇ ਕੋਈ ਵਿਚਾਰ ਚਰਚਾ ਨਹੀਂ ਹੋ ਰਹੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਰੂਰ ਦਰਿਆਦਿਲੀ ਦਿਖਾਈ ਹੈ, ਦਸ ਦਸ ਲੱਖ ਰੁਪਈਆ ਦਿੱਤਾ ਗਿਆ ਮੁੱਖ ਮੰਤਰੀ ਫੰਡ ਦੇ ਵਿੱਚੋਂ। ਦੂਸਰੇ ਪਾਸੇ ਜਿਹੜੇ ਲੋਕ ਉਹਨਾਂ ਦੇ ਘਰ ਦੇ ਵਿੱਚ ਅਯੋਗ ਨੇ, ਉਹਨਾਂ ਨੂੰ ਕੋਈ A, B ਜਾਂ C, D grade ਦੀ ਜੌਬ ਦਿੱਤੀ ਜਾਵੇਗੀ। ਲੇਕਿਨ ਮਾਮਲਾ ਹੈ ਉਹਨਾਂ ਇੱਕੀ ਮੌਤਾਂ ਦਾ, ਕੌਣ ਭੁਗਤੇਗਾ ਇਸ ਦਾ ਖਮਿਆਜ਼ਾ? ਅੱਜ ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆਇਆ ਹੈ, ਉਹਨਾਂ ਨੇ ਟਵੀਟ ਤੇ ਕੀਤਾ ਹੈ ਕਿ ਠੇਕੇਦਾਰ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਕਰੀਬੇ ਕਰੀਬੀ ਹੈ। ਇੱਧਰ ਗੁਰਜੀਤ ਸਿੰਘ ਔਜਲਾ ਕਹਿ ਰਹੇ ਨੇ ਕਿ ਮੇਰੇ ਨਾਲ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਟੇਬਲ ਟਾਕ ਕਰ ਸਕਦਾ ਹੈ। ਮੈਂ ਕਈ ਵਾਰ ਉਹਨਾਂ ਨੂੰ ਚਿੱਠੀ ਲਿਖੀ ਹੈ, ਭਾਈ ਤੁਸੀਂ WhatsApp ਤੇ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਨੇ ਕਿ ਨਸ਼ੇ ਦਾ ਪਤਾ ਦੱਸਣ ਵਾਲੇ ਦੀ, ਨਸ਼ਾ ਤਸਕਰ ਦਾ ਨਾਮ ਦੱਸਣ ਵਾਲੇ ਦੀ ਸੂਚਨਾ ਗੁਪਤ ਰੱਖੀ ਜਾਵੇਗੀ ਤੇ ਕਾਰਵਾਈ ਹੋਵੇਗੀ। ਜੇਕਰ ਤੁਸੀਂ ਇੱਕ ਮੌਜੂਦਾ ਐਮਪੀ ਦੀ ਗੱਲ ਨਹੀਂ ਸੁਣ ਰਹੇ ਤਾਂ ਫਿਰ ਤੁਸੀਂ ਆਮ ਲੋਕਾਂ ਦੇ ਕਿਵੇਂ ਮਦਈ ਹੋਵੋਗੇ? ਤੁਸੀਂ ਕਿਵੇਂ ਉਹਨਾਂ ਦੇ? ਇੱਧਰ ਆਮ ਆਦਮੀ ਪਾਰਟੀ ਬਿਕਰਮਜੀਤ ਸਿੰਘ ਮਜੀਠੀਆ ਨੇ ਕਹਿ ਦਿੱਤਾ ਕਿ ਆਮ ਆਦਮੀ ਪਾਰਟੀ ਦਾ ਕਰੀਬੀ ਹੈ, ਇਸ ਕਰਕੇ ਕਾਰਵਾਈ ਨਹੀਂ ਹੋ ਰਹੀ। ਤੇ ਦੂਸਰੇ ਪਾਸੇ ਐਮਪੀ ਗੁਰਜੀਤ ਸਿੰਘ ਔਜਲਾ ਨੇ ਕਹਿ ਦਿੱਤਾ ਕਿ ਇਹ ਠੇਕੇਦਾਰ ਤਾਂ ਉਹਨਾਂ ਮੰਤਰੀਆਂ ਤੇ ਵਿਧਾਇਕਾਂ ਦੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ। ਜਿਸ ਤਰ੍ਹਾਂ ਅਜੇ ਗੁਪਤਾ ਨੇ ਕਿਹਾ ਸੀ ਕਿ ਨਸ਼ਾ ਵਧਿਆ ਹੈ, ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਰੋ ਰੋ ਕੇ ਮਰ ਗਿਆ, ਲੇਕਿਨ ਜਿਹੜਾ ਸੱਚ ਬੋਲਦਾ ਹੈ ਭਗਵੰਤ ਮਾਨ ਉਸ ਨੂੰ ਮੂਹਰੇ ਨਹੀਂ ਬਿਠਾਉਂਦੇ, ਉਸ ਤੋਂ ਦੂਰੀ ਬਣਾ ਲੈਂਦੇ ਨੇ। ਅੱਜ ਖਮਿਆਜ਼ਾ ਭੁਗਤਣਾ ਪਿਆ।
ਸਾਰੇ ਪੰਜਾਬ ਦੇ ਵਿੱਚ ਭੰਡੀ ਪ੍ਰਚਾਰ ਹੋ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਖ-ਵੱਖ ਚੈਨਲਾਂ ਵੱਲੋਂ। ਅਸੀਂ ਇਸ ਗੱਲ ਦੀ ਜ਼ਰੂਰ ਸੂਬੇ ਦੇ ਮੁੱਖ ਮੰਤਰੀ ਸ਼ਲਾਘਾ ਕਰਦੇ ਹਾਂ ਕਿ ਉਸ ਦੁੱਖ ਦੀ ਘੜੀ ਦੇ ਵਿੱਚ ਸਾਥ ਫੜਿਆ ਗਿਆ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸੂਬੇ ਦੇ ਮੁੱਖ ਮੰਤਰੀ ਨੇ ਇਹ ਕੰਮ ਕਰਵਾਇਆ ਹੈ, ਲੇਕਿਨ ਕਿਤੇ ਨਾ ਕਿਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਵੀ ਇਹ ਕਿਹਾ ਹੈ ਕਿ ਜਾਂ ਤਾਂ ਇਹ ਬਿਊਰੋਕ੍ਰੇਸੀ ਵੱਲੋਂ ਹੋਵੇਗਾ ਤੇ ਜਾਂ ਕਿਸੇ ਪੋਲੀਟੀਕਲ ਲੀਡਰ। ਕਾਲੀਆਂ ਭੇਡਾਂ ਹੋ ਸਕਦੀਆਂ ਨੇ, ਇਸ ਦੇ ਵਿੱਚ ਕੋਈ ਚਿੰਤਾ ਨਹੀਂ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਕਿਹੜਾ ਮੰਤਰੀ ਹੋਵੇਗਾ, ਕਿਹੜਾ ਵਿਧਾਇਕ ਹੋਵੇਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ, ਕਿਉਂਕਿ ਐਮਪੀ ਗੁਰਜੀਤ ਸਿੰਘ ਔਜਲਾ ਨੇ ਤਾਂ ਆਲਰੇਡੀ ਕਹਿ ਦਿੱਤਾ ਕਿ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਨਾਲ ਡਿਸਕਸ ਕਰ ਸਕਦਾ ਹੈ। ਠੇਕੇਦਾਰ ਵਿਧਾਇਕਾਂ ਤੇ ਮੰਤਰੀਆਂ ਦੀਆਂ ਗੱਡੀਆਂ ਵਿੱਚ ਬੈਠਦੇ ਨੇ ਤੇ ਨਸ਼ਾ ਐਵੇਂ ਨਹੀਂ ਖਤਮ ਹੋਣਾ। ਉਹਨਾਂ ਕਿਹਾ ਚਿੱਟਾ ਰੱਜ ਕੇ ਮਿਲਦਾ ਅੰਮ੍ਰਿਤਸਰ ਦੇ ਵਿੱਚ, ਜਦੋਂ ਆਓ ਮੈਨੂੰ ਦੱਸੋ, ਮੈਂ ਤੁਹਾਨੂੰ ਲੈ ਦਿਆਂਗਾ। ਸ਼ਰਾਬ ਵਿਕਦੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਕਿਹਾ, ਅਜੇ ਗੁਪਤਾ ਨੇ ਵੀ ਕਿਹਾ, ਲੇਕਿਨ ਇਹ ਸਾਰੇ ਮਾਮਲੇ ਠੰਡੇ ਬਸਤੇ ਵਿੱਚ ਪਾਏ ਗਏ। ਕੌਣ ਹੋਵੇਗਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।